ਮੇਰੇ ਕੋ ਬੀਬੀਓ ਭੈਣੋ, ਤਗੜੇ ਹੋ ਕੇ ਮੋਢੇ ਨਾਲ ਮੋਢਾ ਲਾਓ। ਮੋਦੀ ਨੂੰ ਇੱਕ ਵਾਰ ਜਾਗ ਕੇ ਮੋਦੀ ਨੂੰ ਪਤਾ ਲੱਗ ਜੇ ਵੀ ਪੰਜਾਬ ਦੀਆਂ ਬੀਬੀਆਂ ਆ ਗਈਆਂ ਮੈਨੂੰ ਰੋਣ ਪਿੱਟਣ ਨੂੰ। ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੋਦੀ ਤੈਨੂੰ ਜਗਾ ਕੇ ਜਾਣਾ, ਜਗਾ ਕੇ। ਇਹ ਸਾਡੇ ਨਾਲ ਗਲਤੀ ਹੋ ਗਈ ਜਿਹੜੀ ਇੱਕ ਮਹੀਨਾ ਹੀ ਅੱਗੋਂ ਵੀ ਦੇ ਰੋਡ ਖਲੋਤੇ ਆ, ਤੈਨੂੰ ਜਗਾ ਕੇ ਜਾਵਾਂਗੇ ਹੁਣ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਦੱਬ ਕੇ ਪਿੱਟੋ, ਮੁਰਦਾਬਾਦ, ਮੁਰਦਾਬਾਦ। ਦੱਬ ਕੇ ਪਿੱਟੋ, ਮੁਰਦਾਬਾਦ, ਮੁਰਦਾਬਾਦ। ਅਡਾਨੀ ਅੰਬਾਨੀ ਮੁਰਦਾਬਾਦ, ਕਿਸਾਨ ਕਿਸਾਨ ਹਰਸ਼ ਕਮੇਟੀ ਜਿੰਦਾਬਾਦ, ਹਰਸ਼ ਕਮੇਟੀ ਜਿੰਦਾਬਾਦ। ਦੱਬ ਕੇ।
ਦੂਰੋਂ ਨੇੜੇ ਚੱਲ ਕੇ ਆਈ ਮੇਰੀ ਪਿਆਰੀਆਂ ਭੈਣਾਂ ਤੇ ਵੀਰ, ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਦੀ ਇਹ ਫੌਜ ਹੈ, ਇਹ ਭਾ- ਮਾਈ ਭਾਗੋ ਦੀਆਂ ਵਾਰਸਾਂ ਨੇ, ਜੋ ਕਿ ਇਹ ਇੰਨਾ ਇਕੱਤਰ ਹੋਇਆ, ਇੰਨੀਆਂ ਇਕੱਠੀਆਂ ਹੋ ਸਕਦੀਆਂ ਨੇ। ਬਾਕੀ ਆਪਾਂ ਇਹ ਦੇਖਦੇ ਆ ਕਿ ਜੇ ਮੋਦੀ ਸਾਹਿਬ ਆ ਇੰਨਾ ਇਕੱਠ ਆ ਗਿਆ ਅੱਜ, ਛੋਟੀ ਜਿਹੀ ਅਜੇ ਸਾਡਾ ਛੋਟਾ ਜਿਹਾ ਹੀ ਕੰਮ ਹੈ, ਜੇ ਅਸੀਂ ਇਸ ਤੋਂ ਅੱਗੇ ਵਧਾਂਗੇ ਤਾਂ ਤੇਰੀ ਦਿੱਲੀ ਨੂੰ ਘੇਰਾ ਪਾ ਲਿਆਂਗੇ।
ਜਿੰਦਾਬਾਦ, ਜਿੰਦਾਬਾਦ, ਨਾਰੀ ਸ਼ਕਤੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਚੁੰਨੀਆਂ ਕਰਾਂਗੇ ਪੂਰੇ, ਜੀਤਾ ਸਾਡੇ ਕਾਲ ਦੂਰੇ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਿੱਕ ਤੇ ਗੋਡਾ ਰੱਖ ਕੇ ਬੈਠੀਆਂ ਕੌਮਾਂਤਰੀ ਪੱਧਰ ਤੇ ਮਹਿਲਾ ਦਿਵਸ ਮਨਾਉਣ ਆਈਆਂ ਮੇਰੀਆਂ ਬਹੁਤ ਹੀ ਸਤਿਕਾਰਯੋਗ ਬੀਬੀਆਂ ਭੈਣਾਂ ਤੇ ਮੇਰੇ ਜੁਝਾਰੂ ਵੀਰ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਅਸੀਂ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜਾ ਇਹਨਾਂ ਨੇ ਅੱਜ।